ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਕਿਹੜਾ ਪਿੰਡ ਹੈ ਬਾਈ ਜੀ ਆਪਣਾ?
ਬਾਈ ਜੀ ਕੰਦ ਵਾਲਾ ਦੌੜੀ ਖਾਣਾ, ਬਾਈ ਦਾ ਪਿੰਡ ਦੌੜੀ ਖਾਣਾ, ਮੇਰਾ ਪਿੰਡ ਕੰਦ ਵਾਲਾ ਹੈ।
ਠੀਕ ਹੈ ਜੀ। ਤੇ ਹਾਂਜੀ।
ਪੰਦਰਾਂ ਨਾਗ ਲਿਆਏ ਸੀਗੇ ਬਾਈ ਜੀ ਅੱਜ। ਪੰਦਰਾਂ ਦੇ ਪੰਦਰਾਂ ਵੇਚ ਕੇ ਬਹੁਤ ਵਧੀਆ ਭਾਅ ਨਾਲ ਨਾਗ ਵਿਕੇ ਆ ਬਾਈ ਜੀ, ਜਮਾ ਵਿਹਲੇ ਹੋ ਕੇ ਚੱਲੇ ਆ ਬਾਈ ਜੀ।
ਤੇ ਮੰਡੀ ਦੇ ਪ੍ਰਬੰਧ ਕਿਵੇਂ ਲੱਗੇ ਬਾਈ ਤੁਹਾਨੂੰ?
ਮੰਡੀ ਦੇ ਪ੍ਰਬੰਧ ਬਾਈ ਜੀ ਬਹੁਤ ਵਧੀਆ, ਰੋਟੀ ਪਾਣੀ ਦਾ ਬਹੁਤ ਵਧੀਆ ਪ੍ਰੋਗਰਾਮ ਹੈ, ਪਾਣੀ ਠੰਡਾ ਮਿਲਦਾ ਹੈ, ਚਾਹ ਸਾਰੀ ਦਿਹਾੜੀ ਲੰਗਰ ਚੱਲਦਾ ਹੈ ਤੇ ਜਦੋਂ ਮਰਜ਼ੀ ਆਪਦਾ ਰੋਟੀ ਪਾਣੀ ਦਾ ਰੋ- ਕੁਰਸੀਆਂ ਲੱਗੀਆਂ, ਮੇਜ਼ ਲੱਗਿਆ ਮੂਹਰੇ, ਬਹਿ ਕੇ ਰੋਟੀ ਖਾਓ।
ਤੇ ਕੀ ਕਹਿਣਾ ਚਾਹੁੰਦੇ ਹੋ ਬਾਈ ਜੀ ਬੱਕਰੀ ਪਾਲਕ ਵੀਰਾਂ ਨੂੰ ਮੰਡੀ ਬਾਰੇ ਤੁਸੀਂ?
ਮੰਡੀ ਬਾਰੇ ਬਾਈ ਜੀ ਸੇਖਾ ਸਿੰਘ ਵਾਲੇ ਮੰਡੀ ਤੇ ਆਓ, ਪੂਰਾ ਵਧੀਆ ਪ੍ਰਬੰਧ ਆ ਤੁਹਾਨੂੰ, ਰੋਟੀ ਪਾਣੀ ਖਾਓ, ਚਾਹ ਪਾਣੀ ਪੀਓ। ਜੇ ਕੋਈ ਤੁਹਾਡਾ ਨਾਗ ਵਿਕਦਾ ਵਿਕਦਾ, ਨਹੀਂ ਤਾਂ ਰੋਟੀ ਫਿਰ ਵੀ ਚੱਲੀ ਹੀ ਜਾਂਦੀ ਆ ਹਰ ਵਕਤ। ਹੋਰ ਵੀ ਭੈਣ ਭਰਾ ਪਾਸੇ ਵਾਲੇ ਲੰਘਦੇ ਟੱਪਦੇ ਰੋਟੀ ਪਾਣੀ ਖਾ ਕੇ ਜਾਂਦੇ ਆ।
ਸੌਦਿਆਂ ਦੀ ਕੋਈ ਦਲਾਲੀ ਤੁਹਾਡੇ ਤੋਂ?
ਸੌਦਿਆਂ 'ਚ ਕੋਈ ਦਲਾਲੀ ਨਹੀਂ ਲੈ ਰਿਹਾ ਗਿਆ ਇੱਥੇ।
ਬਾ ਬਾਈ ਜੀ ਕੱਲੀ ਅਸੀਂ ਪਰਚੀ ਲੈਣੇ ਆ ਸੌ ਰੁਪਿਆ ਨਗਦੀ, ਹੋਰ ਕੋਈ ਦਲਾਲੀ ਨਹੀਂ ਗੀ। ਆ ਬਾ ਬਾਪੂ ਜੀ ਭਗਤੇ ਰੋਂਦੇ ਆਪਣੇ ਕੋਲ।
ਪਹਿਲਾਂ ਪਹਿਲਾਂ ਆਉਂਗੇ ਖਾਲੀ ਪਰਚੀ ਆ।
ਬਾਪੂ ਜੀ ਕਿਵੇਂ ਲੱਗਿਆ ਮੰਡੀ?